ਅੱਜ ਅੱਜ ਸਾਡਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਰਿਵਿਊ ਵਾਸਤੇ ਅਮਸਾ ਜ਼ਿਲ੍ਹੇ ਦੇ ਸਾਡੇ ਐਮਐਲਏ ਸਹਿਬਾਨ ਸਾਡੇ ਹਲਕਾ ਅੰਚਾਸ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਅਸੀਂ ਇਲੈਕਸ਼ਨ ਦੀ ਸੁਵਿਖਿਆ ਕੀਤੀ ਹੈ ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੁਝ ਗਾਈਡਲਾਈਨ ਦਿੱਤੀਆਂ ਇਲੈਕਸ਼ਨ ਕੈਂਪੇਨ ਦੇ ਬਾਰੇ ਸਾਡੀ ਇਲੈਕਸ਼ਨ ਕੈਂਪੇਨ ਬਹੁਤ ਵਧੀਆ ਚੱਲ ਰਹੀ ਹੈ ਪਰ ਹੋਰ ਵੀ ਉਹਨਾਂ ਨੇ ਸਾਨੂੰ ਜੜਾ ਉਹ ਗਾਈਡ ਕੀਤਾ ਕਿ ਕਿੱਦਾਂ-ਕਿੱਦਾਂ ਆਪਾਂ ਇਲੈਕਸ਼ਨ ਜਿਹੜੀ ਲੜਨੀ ਹੈ ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਸੀਗਾ ਕਿ ਅਮਰਸਰ ਦੀ ਲੋਕ ਸਭਾ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਉਹਦੀ ਲੀਡ ਕਿੰਨੀ ਵਧਾਉਣੀ ਹੈ ਕਿੱਦਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲੈਣੀਆਂ ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਸਾਰੇ ਐਮਐਲਏ ਸਾਹਿਬਾਨ ਨੇ ਆਪ ਆਪਣੇ ਹਲਕੇ ਦਾ ਜਿਹੜੀਆਂ ਰਿਪੋਰਟਾਂ ਦਿੱਤੀਆਂ ਪਈ ਅਸੀਂ ਹੁਣ ਤੱਕ ਕੀ ਕਰ ਲਿਆ ਕਿੰਨਾ ਕੰਮ ਕਰ ਲਿਆ ਕਿੰਨੀਆਂ ਮੀਟਿੰਗਾਂ ਕਰ ਲਈਆਂ ਅੱਗੇ ਅਸੀਂ ਕਿੱਦਾਂ ਮੀਟਿੰਗਾਂ ਕਰਦੀਆਂ ਉਹ ਸਾਨੂੰ ਸੀਐਮ ਸਾਹਿਬ ਨੇ ਗਾਈ ਕਾਬਲੇ ਕਿਹਨੂੰ ਮੰਨਦੇ ਹੋ ਤੁਸੀਂ ਕਾਂਗਰਸ ਦਾ ਗੱਡ ਰਹੇ ਹੋ ਮਿਸਟਰ ਸਾਡੇ ਲਈ ਕੋਈ ਕੋਈ ਮੁਕਾਬਲਾ ਨਹੀਂ ਹੈ ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਅਸੀਂ 13 ਦੀਆਂ 13 ਸੀਟਾਂ ਜਿੱਤਦੇ ਸਾਡੇ ਵੱਲੋਂ ਉੱਥੇ ਕੋਈ ਕਾਲੀ ਆਜੇ ਕੋਈ ਕਾਂਗਰਸੀ ਆਜੇ ਕੋਈ ਭਾਜਪਾ ਵਾਲਾ ਆਜੇ ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ ਚ ਨਹੀਂ ਦਿੱਦਾਂ ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤਦੀ ਲੋਕਾਂ ਚ ਕਿਦਾਂ ਜਾ ਰਹੇ ਹੋ ਤੁਹਾਡੇ ਸਾਹਿਬ ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ ਚ ਨਹੀਂ ਦਿੱਦਾਂ ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤਦੀ ਲੋਕਾਂ ਚ ਕਿਦਾਂ ਜਾ ਰਹੇ ਹੋ ਤੁਹਾਡੇ ਸਾਹਿਬ ਸਰ ਅੱਜ ਉਹ 10 ਸਾਲ ਅਮਰੀਕਾ ਦੇ ਰਾਜਦੂਤ ਰਹੇ ਸਭ ਤੋਂ ਵੱਡਾ ਰਾਜਦੂਤ ਜਿਹੜਾ ਜਿੱਦੀ ਸਭ ਤੋਂ ਵੱਧ ਪਾਵਨ ਹੁੰਦੀ ਆ ਉਹ ਵਹਿ ਕੇ ਕੋੜੋਂ ਆਇਆ ਲੈਕਚਰ ਲੜਨ ਵਾਸਤੇ ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ ਅੰਬਸਰ ਦੇ ਵਿੱਚ ਅੱਜ ਤੱਕ ਬੀਜੇਪੀ ਨੂੰ ਆਪਣਾ ਕੈਂਡੀਡੇਟ ਦੀ ਲੱਭਾ ਪਹਿਲਾਂ ਸਿੱਧੂ ਨੂੰ ਲਿਆਇ ਕਿਕਰ ਤੋਂ ਦੋ ਵਾਰੋਂ ਨੂੰ ਫੇਰ ਜੇਤਲੀ ਸਾਹਿਬ ਆਏ ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ ਫਿਰ ਪੁਲੀ ਸਾਹਿਬ ਆਏ ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ ਕੋਣ ਇਹ ਸੱਧੂ ਸਾਹਿਬ ਆ ਗਿਆ ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਦੀ ਦੇ ਲੋਕ ਜਿਹੜੇ ਆ ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ ਸਭ ਤੁਸੀਂ ਹਰ ਵੋਟ ਦੇ ਵਿੱਚ ਹਰ ਇਲੈਕਸ਼ਨ 'ਚ ਨਵੇਂ ਉਮੀਦਵਾਰ ਲਾ ਕੇ ਨਵੇਂ ਨਵੇਂ ਲਾਦੇ ਲਾਉਂਦੇ ਹੋ ਕਰਕੇ ਵੀ ਦਿਖਾਓ ਸਾਹਿਬ ਨਾ ਜੇਤਲੀ ਜੀ ਨੇ ਕੁਝ ਕੀਤਾ ਨਾ ਪੂਰੀ ਜੀ ਨੇ ਕੁਝ ਕੀਤਾ ਤੇ ਇਹਨਾਂ ਵਿਚਾਦਾਂ ਨੇ ਕੀ ਕਰਦਾ ਇਹ ਤਾਂ ਕਹਿੰਦੇ ਜਿਹੜੇ ਜਿਹੜੇ ਸਾਹਿਬ ਜਿਹੜੇ ਪ੍ਰੈਜ਼ੀਡੈਂਟ ਜੌਬ ਦੇ ਵਿੱਚ ਐਡੇ ਵੱਡੇ ਦੁੱਤਪੇ ਦੇ ਹੁੰਦੇ ਤੇ ਕਦੀ ਉਹਨਾਂ ਪੰਜਾਬ ਲਈ ਹਾ ਦਾ ਨਾ ਦਾ ਦੀ ਮਾਰਿਆ ਕਦੀ ਉਹਨਾਂ ਅੰਮ੍ਰਿਤਸਰ ਲਈ ਹਾ ਦਾ ਨਾ ਦਾ ਦੀ ਮਾਰਿਆ ਇਹ ਕਰਕੇ ਅੰਮ੍ਰਿਤਸਰ ਦੀ ਪਤਾ ਪਹਿਲੀ ਗੱਲ ਤੇ ਭਾਜਪੀ ਦੇ ਵਿਰੁੱਧ ਸਾਰਾ ਅੰਮ੍ਰਿਤਸਰ ਦੀ ਸਾਰਾ ਪੰਜਾਬ ਹੀ ਖੜਾ ਉਹਨਾਂ ਦੀ ਕਿੰਨੇ ਗੱਲ ਸੁਣਨੀ ਆ ਦੂਜੀ ਗੱਲ ਇਹ ਕਿ ਉਹਨਾਂ ਦਾ ਵਿਅਕਤੀਗਤ ਕੋਈ ਇਦਾਂ ਦਾ ਅਸਰ ਨਹੀਂ ਕੁਛ ਨਹੀਂਗਾ ਮੇਰਾ ਖਿਆਲੋ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ ਚ ਅੰਮ੍ਰਿਤਸਰ ਆਏ ਉਹਨੀਆਂ ਤੋਂ ਹੁਣ ਉਹ ਆਏ ਆ ਇਦਾਂ ਵੋਟਰਾਂ ਦੀ ਪਈਦੀ ਆ ਸਰ ਲੋਕ ਆਪਣਾ ਉਮੀਦਵਾਰ ਲੱਭਦੇ ਜਰਾ 24 ਘੰਟੇ ਲੋਕਾਂ ਦੇ ਵਿੱਚ ਰਹਿਵੇ ਉਹ ਲੋਕ ਇਹ ਦੇਖਦੇ ਕਿ ਸਰਦਾਰ ਭਗਵੰਤ ਸੇਮਾਨ ਜੀ ਦੀ ਸਰਕਾਰ ਨੇ ਹੁਣ ਤੱਕ ਕੀ ਕੀਤਾ ਪਹਿਲੀ ਵਾਰ ਪਿਛਲੀ ਵਾਰ ਲੋਕ ਸਭਾ ਚੋੜਾ ਤੁਹਾਨੂੰ 20000 ਵੋਟਾਂ ਪਈਆਂ ਸੀ ਇਸ ਵਾਰ ਕਿੰਨੀ ਇੱਕ ਸਮਝ ਆ ਤੁਸੀ ਸਰ ਜਿੱਤਦੇ ਮੈਂ ਤੁਹਾਨੂੰ ਕਿਹਿੰਦਾ ਪਿਛਲੀ ਵਾਰ ਜਿਹੜਾ ਤੁਹਾਨੂੰ ਵੀ ਪਤਾ ਕਿ ਉਦੋਂ ਪਾਰਟੀ ਤੇ ਸੰਕਟ ਸੀਗਾ ਉਦੋਂ ਪਾਰਟੀ ਬਚਾਈ ਉਦੋਂ ਤੇ ਸਰ 20 ਦਾ ਸੱਟਾ ਦਿੱਤਾ ਸੀਗਾ ਉਦੋਂ ਜਿਹੜਾ ਜਿਹੜਾ ਸੱਟਾ ਦਿੱਤਾ ਸੀ ਅਸੀਂ ਉਹਦਾ ਰਿਜ਼ਲਟ ਤੁਸੀਂ ਬਾਈਚ ਦੇਖ ਲਿਆ ਮਾਜਜ ਕਿੰਨਾ ਟੌਪ ਦਾ ਐ ਕਾਹੀ ਜਿੱਤਦੇ ਔਰ ਬਹੁਤ ਵੱਡੀ ਲੀਡ ਤੇ ਜਿੱਤਾਂਗੇ ਤੁਹਾਡੇ ਸਾਹਮਣੇ ਅਫਜ਼ਲਾਉਂ ਸੰਧੂ ਸਾਹਿਬ ਕਹਿੰਦੇ ਆ ਕਿ ਇੱਕ ਮੌਕਾ ਅਮਰੀਕ ਸਰਾਲ ਤੋਂ ਮੰਗਦੇ ਹੋਏ ਕਹਿੰਦੇ ਆ ਕਿ ਅਮਰੀਕ ਸਰ ਦਾ ਨਕਸ਼ਾ ਬਦਲ ਦਿਆਂਗੇ ਅੱਛਾ ਜੀ ਮੈਂ ਕਿਹਾ ਸੀ ਇਹੀ ਤੇ ਗੱਲ ਹੈ ਜਿਹੜਾ ਬੀਜੇਪੀ ਦਾ ਲੀਡਰ ਹੁੰਦਾ ਹੈ ਜੇਤਲੀ ਸਾਹਿਬ ਵੀ ਕਹਿੰਦੇ ਵੀ ਉਹਦੇ ਨਾਨਕੇ ਅੰਬਸਰ ਪੁਰੀ ਸਾਹਿਬ ਵੀ ਕਹਿੰਦੇ ਵੀ ਉਹਦੀ ਰਿਸ਼ਤੇਦਾਰੀ ਅੰਬਸਰ ਉਹ ਕਹਿੰਦੇ ਆ ਨਕਸ਼ਾ ਬਦਲ ਦਾਂਗੇ ਪਿਓ ਦੇ ਪੁੱਤ ਇਦਾਂ ਦੇ ਆ ਜਿੱਦਾਂ ਰਿਜ਼ਲਟ ਆਉਂਦਾ ਉਦੋਂ ਜਹਾਜ਼ ਤੇ ਚੜ ਜਾਂਦੇ ਆ ਮੁੜ ਕੇ ਕਦੀ ਅੰਬਸਰ ਦੀ ਆ ਸਰ ਔਰ ਪੁਰੀ ਸਾਹਿਬ ਪੰਜ ਬੰਦਿਆਂ ਨੂੰ ਨਹੀਂ ਮਿਲੇ ਨਕਸ਼ਾ ਹੀ ਬਦਲਣਾ ਆਪਣੇ ਕਿਤੇ ਬੁਰਗੇ ਹੱਥ ਪੈ ਦੀ ਦਿਖਾ ਦੇ ਕਹਿੰਦੇ ਮਸਰਗੇ ਨੂੰ ਉਹ ਵੀ ਦਿਖਾਉਂਦੇ ਪਿਛਲੀ ਵਾਰੀ ਹਰਦੀਪ ਪੂਰੀ ਨੂੰ ਹਰਾਇਆ ਤੇ ਉਹਨਾਂ ਨੂੰ ਕੈਬਨਟ ਮੰਤਰੀ ਬਣਾ ਦਿੱਤਾ ਇਸ ਵਾਰ ਇਹ ਲੋਕਾਂ ਦੇ ਧਿਆਨ ਦੇ ਵਿੱਚ ਰਹੂਗਾ ਕਿ ਕਰਨਜੀਤ ਸੰਧੂ ਉਹਨੇ ਵੀ ਮੰਤਰੀ ਬਣ ਸਕਦੇ ਨੇ ਤੇ ਉਹ ਆਪਣੀ ਵੋਟ ਇਸ ਤਰ੍ਹਾਂ ਦੇਣਾ ਸਰ ਗੱਲ ਇਹ ਹਰਦੀਪ ਪੂਰੀ ਉਹਨਾਂ ਨੂੰ ਮੰਤਰੀ ਬਣਾਇਆ ਮੇਰੇ ਸ਼ਹਿਰ ਲਈ ਕੀ ਕੀਤਾ ਉਹਨਾਂ ਨੇ ਅਮਰ ਸਰ ਲਈ ਕੀ ਕੀਤਾ ਪੂਰੀ ਸਾਹਿਬ ਨੇ ਵੋਟਾਂ ਅਮਰ ਸਰ ਤੋਂ ਲਗੀਆਂ ਹੀ ਮੇਰਾ ਖਿਆਲ ਉਹ 50 ਸਾਲਾਂ ਦੇ ਵਿੱਚ 5 ਬੰਦੇ ਤੋਂ ਦੀ ਮਿਲ ਅਮਰ ਸਰ ਦੇ ਉਹ ਕੋਈ ਕੰਮ ਨਹੀਂ ਕੰਮ ਦੀ ਗਾਂ ਦੀ ਗੱਲ ਹੈ ਕਿ ਇਹਨੂੰ ਮਿਲੇ ਵੀਂ ਮੰਤਰੀ ਬਣਨਾ ਨਾ ਮੜਨਾ ਇੱਕ ਵੱਖਰੀ ਗੱਲ ਹੈ ਸਵਾਲ ਤੇ ਹੈ ਕਿ ਉਹਨਾਂ ਨੇ ਸ਼ਾਇਦ ਲਈ ਕੀ ਕੀਤਾ ਸੋ ਸਾਡੇ ਵੱਲੋਂ ਉਹ ਸੰਨੂ ਸਾਹਿਬ ਨੂੰ ਕੀ ਬਣਾਉਂਦੇ ਆ ਕੀ ਦੀ ਬਣਾਉਂਦੇ ਗੱਲ ਅਮਰਸਰ ਦੀ ਹੈ ਅਮਰਸਰ ਦਾ ਭਲਾ ਜਿਹੜਾ ਪਹਿਲਾਂ ਵੀ ਨਹੀਂ ਹੋਇਆ ਭਾਜਪਾ ਕੋ ਹੁਣ ਵੀ ਨਹੀਂ ਹੋਊਗਾ ਐਤਕਾ ਮਲ ਸਦਾ ਭਗਵਾਨ ਸਿੰਘ ਬਾਦ ਜੀ ਦੀ ਸਰਕਾਰ ਦੀਆਂ ਜਿਹੜੀਆਂ 2 ਸਾਲ ਦੀਆਂ ਪ੍ਰਾਪਤੀਆਂ ਉਨਨਾ ਦਸਤ ਤੇ ਵੋਟਰਾਂ ਦੇ ਨੰਬਰਾਂ ਸਰ ਵਾਸਤੇ ਕੀ ਲੈ ਕੇ ਆਉਂਗੇ ਕੀ ਪ੍ਰੋਜੈਕਟ ਦੋਗੇ ਤੁਹਾਡੇ ਵੱਲੋਂ ਕੀ ਪਹਿਲ ਸਰ ਅਸੀਂ ਬਲਦ ਜਿਹੜਾ ਸਭ ਤੋਂ ਪਹਿਲਾਂ ਤਾਂ ਦੇਖੋ ਬਾਰਡਰ ਦਾ ਹੈ ਦੀ ਬਾਰਡਰ ਦੇ ਵਿੱਚ ਜਿੱਦੋਂ 47 ਪਾਕਿਸਤਾਨ ਦੀ ਵੰਡ ਹੋਈ ਸਭ ਤੋਂ ਵੱਧ ਸਾਡੀਆਂ ਕੁਰਬਾਨੀਆਂ ਹੋਈਆਂ 65 ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ 71 ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ ਕਾਰਗਿਲ ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ ਜਦੋਂ ਹੱਤਵਾਦ ਆਇਆ ਉਦੋਂ ਅਸੀਂ ਮਰੇ ਜਦੋਂ ਨਸ਼ਾ ਆਇਆ ਉਦੋਂ ਅਸੀਂ ਮਰੇ ਸਾਤ ਸਾਨੂੰ ਮਿਲਿਆ ਕਿ ਕੁਛ ਦੀ ਮਿਲਿਆ ਸਾਡੀ ਇੰਡਸਟਰੀ ਚੱਲੇਗੀ ਸਭ ਤੋਂ ਪਹਿਲਾ ਮਤਲਬ ਹੋਊਗਾ ਕਿ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਜਿਹੜੀ ਹੈ ਉਹਨੂੰ ਲੈ ਕੇ ਆਵਾਂਗੇ ਟ੍ਰੇਡ ਜਿਹੜਾ ਉਹਨੂੰ ਜਿਹੜਾ ਮਜ਼ਬੂਤ ਕਰਾਂਗੇ ਔਰ ਬਾਰਡਰ ਦੇ ਜਿਹੜੇ ਕਿਸਾਨ ਤਕੰਡਿਆ ਵਾਲੀ ਤਾਰ ਦੇ ਨਾਲ ਜਿਹੜੇ ਕਿਸਾਨ ਉਹਨਾਂ ਦਾ ਬਹੁਤ ਵੱਡਾ ਇੱਕ ਬਹੁਤ ਵੱਡੇ ਮਸਲੇ ਆ ਉਹਨਾਂ ਨੂੰ ਠੀਕ ਕਰਾਂਗੇ ਔਰ ਨਾਲ ਦੀ ਨਾਲ ਜਿਹੜੀ ਗੱਲ ਤੁਸੀਂ ਕੀਤੀ ਆ ਉਹਨਾਂ ਨੇ ਤੇ ਪਤਾ ਦੀ ਸਟੇਡੀਅਮ ਬਣਾਉਣਾ ਦੀ ਬਣਾਉਣਾ ਪਰ ਆਪਣੀ ਸਰਕਾਰ ਜਿਹੜੀ ਪਹਿਲਾਂ ਹੀ ਅੱਜ ਨਹੀਂ ਮੈਂ ਕਹਿ ਸਕਦਾ ਤੁਹਾਨੂੰ ਆਪਣੇ ਆਪ ਨਜ਼ਰ ਆ ਜੂ ਕਿ ਸਾਲ ਚ ਉਥੇ ਕੀ ਹੋਇਆ ਇੱਕ ਮੁੱਖ ਮੰਤਰੀ ਸਾਹਮਣੇ ਕੋਈ ਗੁਰੂ ਮੰਤਰ ਵੀ ਦਿੱਤਾ ਕਿ ਕੀ ਕਹਿਣਾ ਚਾਹੁੰਗੇ ਕੇਂਦਰ ਚ ਕਾਂਗਰਸ ਨੇ ਮੁੱਖ ਮੰਤਰੀ ਸਾਹਿਬ ਨੇ ਗੁਰੂ ਮੰਤਰ ਦਿੱਤਾ ਕਿ ਅਗਲੇ ਜਿਹੜੇ ਪੌਣੇ 2 ਮਹੀਨੇ ਹਨ ਇੰਨਾ ਚ ਘਰ ਨਹੀਂ ਜਾਣਾ ਰਾਤ ਦਿਨ ਸਾਰਿਆਂ ਨੇ ਕੰਮ ਕਰਨਾ 24 ਘੰਟੇ ਕੰਮ ਕਰਕੇ ਜਿਹੜਾ ਉਹ ਜਿੱਤ ਪ੍ਰਾਪਤ ਕਰਕੇ ਆਉਣਾ ਇਹ ਸਾਨੂੰ ਗੋਗਮੰਤ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਰਕਾਰ ਦੇ ਜਿਹੜਾ ਕਾਂਗਰਸ ਨੇ ਜਾਰੀ ਕੀਤਾ ਮੈਨੀਫੈਸਟੋ ਜਾਰੀ ਕੀਤਾ ਕਿਸਾਨਾਂ ਦਾ ਕਿੰਨੀ ਵਾਅ ਕੀਤਾ ਕਿਸਾਨਾਂ ਦਾ ਮੈਨੀਫੈਸਟੋ ਤੂੰ ਇਹ ਦੱਸੋ ਕਾਂਗਰਸ ਨੇ ਕਿੰਨੀ ਵਾਅ ਕੀਤਾ ਜਦੋਂ ਜਦੋਂ ਇਲੈਕਸ਼ਨ ਹੁੰਦੀ ਹੈ ਉਹ ਜਦੋਂ ਜਦੋਂ ਸਾਝੀ ਜਦੋਂ ਇਲੈਕਸ਼ਨ ਹੁੰਦੀ ਹੈ ਕਾਂਗਰਸ ਉਹਦੋਂ ਆਪਣਾ ਮੈਨੀਫੈਸਟੋ ਜਾਰੀ ਕਰਦੀ ਮੈਨੂੰ ਇਹ ਦੱਸੋ ਵੀ ਲਾਗੂ ਕਿਦੋਂ ਹੋਏ ਕੋਈ ਗੱਲ ਨਹੀਂ ਉਹ ਕਰਦੀ ਹੈ ਤੇ ਕਦੀ ਜਾਵੇ ਸਾਨੂੰ ਕੀ ਪਾਰਟੀ ਇਲੈਕਸ਼ਨ ਪੰਜਾਬ ਚ ਨਹੀਂ ਹੈ ਪੰਜਾਬ ਪੰਜਾਬ ਚ ਸੱਤ ਤੇਰਾਂ ਦੀ 13 ਤੇ ਲਾੜੇ ਪੰਜਾਬ ਚ ਕਿੱਥੇ ਸਾਡੇ ਵਪਾਰ ਦੇ ਜਿੱਥੇ ਵਪਾਰ ਸੋਲਣਾ ਮਸਲਾ ਤੁਸੀਂ ਕਰੋਗੇ ਕਿਉਂਕਿ ਸਾਡੇ ਖੁਸ਼ਕਾ ਖੁਸ਼ਕ ਬੰਦਲ ਦਾ ਸਾਡੇ ਸਾਡੇ ਦੇ ਵਿੱਚ ਅਸੀਂ ਉਹਨੂੰ ਮਜ਼ਬੂਤ ਕਰਾਂਗੇ ਤਾਂ ਜੋ ਸਾਡਾ ਸਾਡਾ ਵਪਾਰ ਜਿਹੜਾ ਉਹ ਏਸ਼ੀਆ ਸਾਰੀ ਏਸ਼ੀਆ ਦੀ ਮੰਡੀ ਵਿੱਚ ਜਿਹੜਾ ਹੋ